ਖੇਤ ਨੂੰ ਗੇੜਾ ਕਦੋਂ ਮਾਰਨਾ ਚਾਹੀਦਾ? ਇਹ ਵੀ ਇੱਕ ਗੁੰਝਲਦਾਰ ਸਵਾਲ ਹੈ। ਤੇ ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਉਦੋਂ ਸਾਡੇ ਬਜ਼ੁਰਗ ਕਹਿੰਦੇ ਨੇ ਵੀ ਖੇਤ ਨੂੰ ਗੇੜਾ ਕਦੋਂ ਮਾਰਨਾ ਚਾਹੀਦਾ, ਤੇ ਨਾਲ ਹੀ ਦੱਸ ਦਿੰਦੇ ਸੀ ਉਹ ਬਾਤ ਪਾ ਕੇ। ਸਿਆਣੇ ਕਹਿੰਦੇ ਆ, ਸਾਉਣੀ ਨੂੰ ਸਵੇਰੇ ਤੇ ਹਾੜੀ ਨੂੰ ਸ਼ਾਮ ਨੂੰ। ਜਿਹੜੀ ਸਾਉਣੀ ਨੂੰ ਸਵੇਰੇ ਗੇੜਾ ਕਿਉਂ ਮਾਰਨਾ, ਤੁਹਾਨੂੰ ਅਗਲੀ ਵੀਡੀਓ ਦੱਸਾਂਗੇ। ਅੱਜ ਅਸੀਂ ਹਾੜੀ ਦੇ ਬਾਰੇ ਗੱਲ ਕਰਾਂਗੇ। ਹਾੜੀ ਜਿਹੜੀ ਹੈ, ਇਹ ਭਾਈ ਸਵੇਰੇ ਤਰੇਲ ਹੁੰਦੀ ਹੈ, ਇੱਕ ਠੰਡ ਹੁੰਦੀ ਹੈ, ਤੇ ਨਾ ਅਸੀਂ ਗੁੱਲੀ ਡੰਡੇ ਦਾ ਕੋਈ ਐਸਟੀਮੇਟ ਲਾ ਸਕਦੇ ਹਾਂ ਵੀ ਕਿਹੜੀ ਸਪਰੇਅ ਕਰਾਂਗੇ, ਨਾ ਅਸੀਂ ਬੱਤਰ ਕਬੱਤਰ ਵੇਖ ਸਕਦੇ ਹਾਂ, ਨਾ ਅਸੀਂ ਪਾਣੀ ਧਾਣੀ ਵੇਖ ਸਕਦੇ ਹਾਂ। ਉਲਟਾ ਜੇ ਗੇੜਾ ਮਾਰਾਂਗੇ, ਤਰੇਲ ਨਾਲ ਲੀੜੇ ਗਿੱਲੇ ਹੋ ਜਾਂਦੇ ਆ, ਜੁੱਤੀ ਗਿੱਲੀ ਹੋ ਜਾਂਦੀ ਹੈ, ਤੇ ਜਾਂ ਘਰ ਵਾਲੇ, ਘਰ ਦੇ ਵੀ ਬੁੜੀਆਂ ਵੀ ਕਹਿ ਦਿੰਦੀਆਂ ਨੇ, ਲੈ ਸਾਡੇ ਵਾਲਾ ਸਰਦਾਰ ਤਾਂ ਗੇੜਾ ਮਾਰ ਕੇ ਲੀੜੇ ਗਿੱਲੇ ਕਰਕੇ ਲਿਆਇਆ, ਅੱਗੇ ਤਾਂ ਸੁੱਕਦੇ ਨਹੀਂ। ਇਹ ਕਰਕੇ ਸਾਉਣੀ ਨੂੰ ਹਮੇਸ਼ਾ, ਹਾੜੀ ਜਿਹੜੀ ਹੈ, ਇਹਨੂੰ ਹਮੇਸ਼ਾ ਸ਼ਾਮ ਨੂੰ ਗੇੜਾ ਮਾਰਨਾ ਚਾਹੀਦਾ। ਇਸ ਟਾਈਮ ਤੁਹਾਡੀ ਕਣਕ ਤੁਹਾਡੇ ਨਾਲ ਗੱਲਾਂ ਕਰੂਗੀ ਵੀ ਗੁੱਲੀ ਡੰਡੇ ਦਾ ਕਿੰਨਾ ਕੁ ਵੱਤ ਹੈ, ਕੀ ਸਿਸਟਮ ਹੈ, ਕਿੰਨਾ ਕੁ ਉੱਗਰਿਆ ਆਉਂਦਾ ਹੈ, ਕਿੰਨਾ ਕੁ ਮਰ ਗਿਆ, ਤਾਂ ਆਪਾਂ ਵੱਤ ਕਬੱਤ ਦੇਖ ਸਕਦੇ ਹਾਂ। ਤੇ ਇਸ ਕਰਕੇ ਵੀ ਹਮੇਸ਼ਾ ਹੀ ਸਾਉਣੀ ਜਿਹੜੀ ਹੈ, ਹਾੜੀ ਹੈ, ਉਹ ਸ਼ਾਮ ਨੂੰ ਆਪਣੇ ਨਾਲ ਗੱਲਾਂ ਕਰਦੀ ਹੈ। ਧੰਨਵਾਦ ਜੀ ਕਿਸਾਨ ਵੀਰੋ।